ਅੱਜਕੱਲ੍ਹ ਚੋਰਾਂ ਦੇ ਇੰਨੇ ਹੌਸਲੇ ਬੁਲੰਦ ਹੋ ਗਏ ਨੇ, ਨਾ ਹੀ ਉਹਨਾਂ ਨੂੰ ਲੋਕਾਂ ਦਾ ਡਰ ਹੈ ਅਤੇ ਨਾ ਹੀ ਪੁਲਿਸ ਪ੍ਰਸ਼ਾਸਨ ਦਾ, ਅਤੇ ਪੁਲਿਸ ਪ੍ਰਸ਼ਾਸਨ ਵੀ ਕੂਕ ਨੀਂਦ ਸੁੱਤੀ ਹੋਈ ਹੈ ਤੇ ਇਹ ਚੋਰ ਲੁਟੇਰੇ ਦਿਨ ਦਿਹਾੜੇ ਲੋਕਾਂ ਦੇ ਨਾਲ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਤਾਜ਼ਾ ਮਾਮਲਾ ਫਰੀਦਕੋਟ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਦੁਕਾਨਦਾਰ ਜਦੋਂ ਲੋਕ ਲਗਾ ਕੇ ਆਪਣੀ ਦੁਕਾਨ ਤੋਂ ਕਿਤੇ ਕੰਮ ਨੂੰ ਗਿਆ ਸੀ ਤਾਂ ਮਗਰੋਂ ਇਹ ਲੁਟੇਰੇ ਆਉਂਦੇ ਨੇ। ਤਾਂ ਤਸਵੀਰਾਂ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਬੇਖੌਫ ਹੋ ਕੇ ਜਿਵੇਂ ਆਪਣੀ ਹੀ ਦੁਕਾਨ ਨੂੰ ਲੁੱਟ ਦਾ ਅੰਜਾਮ ਦਿੰਦੇ ਹੋਣ, ਤਾਂ ਇਹ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨਜ਼ਰ ਆਉਂਦੇ ਨੇ। ਇਹ ਲੁਟੇਰੇ ਮੋਟਰਸਾਈਕਲ ਤੇ ਸਵਾਰ ਹੋ ਕੇ ਦੁਕਾਨ ਦੇ ਸਾਹਮਣੇ ਆਪਣਾ ਮੋਟਰਸਾਈਕਲ ਖੜਾਉਂਦੇ ਨੇ ਅਤੇ ਕਿਸੇ ਨੁਕੀਲੀ ਚੀਜ਼ ਦੇ ਨਾਲ ਦੁਕਾਨ ਦਾ ਲੌਕ ਖੋਲ੍ਹਦੇ ਨਜ਼ਰ ਆ ਰਹੇ ਨੇ। ਬੇਖੌਫ ਹੋ ਕੇ ਨਾ ਤਾਂ ਇਹਨਾਂ ਨੂੰ ਪੁਲਿਸ ਦਾ ਡਰ ਹੈ ਅਤੇ ਨਾ ਹੀ ਲੋਕਾਂ ਦਾ। ਫਰੀਦਕੋਟ ਦੇ ਵਿੱਚ ਬੇਖੌਫ ਚੋਰਾਂ ਦਾ ਕਾਰਨਾਮਾ ਦਿਨ ਦਿਹਾੜੇ ਦੇਖਿਆ ਜਾ ਸਕਦਾ ਹੈ, ਕਿਵੇਂ ਦਿਨ ਦਿਹਾੜੇ ਦੁਕਾਨ ਦਾ ਲੋਕ ਤੋੜ ਕੇ ਨਾਟਕੀ ਢੰਗ ਦੇ ਨਾਲ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਦੁਕਾਨਦਾਰ ਦੇ ਮੁਤਾਬਿਕ ਕਰੀਬ 45,000 ਰੁਪਏ ਦੀ ਨਕਦੀ ਲੈ ਕੇ ਚੋਰ ਰਫੂ ਚੱਕਰ ਹੋਏ ਨੇ ਅਤੇ ਚੋਰ ਦੀ ਪੂਰੀ ਵਾਰਦਾਤ CCTV ਕੈਮਰੇ ਵਿੱਚ ਕੈਦ ਹੋਈ ਹੈ। ਤਾਂ ਤਸਵੀਰਾਂ ਤੁਸੀਂ ਵੀ ਦੇਖੋ ਕਿਵੇਂ ਇਹ ਚੋਰ ਵਾਰਦਾਤ ਨੂੰ ਅੰਜਾਮ ਦਿੰਦੇ ਨਜ਼ਰ ਆਉਂਦੇ ਨੇ।
ਜੀ, ਲੱਕੀ ਜਨਰਲ ਸਟੋਰ ਦਾ ਓਨਰ ਆ ਜੀ। ਮੈਂ 4:20 ਤੇ ਦੁਕਾਨ ਦੇ ਬਾਹਰੋਂ ਲੋਕ ਲਾ ਕੇ ਸ਼ੀਸ਼ੇ ਨੂੰ ਗਿਆ ਜੀ। ਮੈਂ ਥੋੜ੍ਹਾ ਜਿਹਾ ਕੰਮ ਗਿਆ ਸੀਗਾ ਜੀ। ਉਸ ਤੋਂ ਬਾਅਦ ਉੱਥੇ ਜਦੋਂ ਮੈਂ ਪਹੁੰਚਿਆ, 4:46 47 ਮਿੰਟ 'ਤੇ ਮੈਨੂੰ ਘਰੋਂ ਫੋਨ ਆ ਗਿਆ ਵੀ ਇੱਦਾਂ ਇੱਦਾਂ ਕਰਕੇ ਵੀ ਆਹ ਗੱਲ ਹੋਈ, ਚੋਰੀ ਹੋਈ। ਮੈਂ ਦਵਾ ਦਵ ਘਰੇ ਆਇਆ। ਜਦੋਂ ਮੈਂ ਘਰੇ ਆਇਆ ਅਤੇ ਮੈਂ ਆ ਕੇ ਗੱਲ ਸਾਰੀ ਪੁੱਛੀ, ਮੈਂ ਗੱਲੇ ਵੇਖੇ, ਗੱਲੇ ਦੇ ਵਿੱਚ ਕੋਈ ਪੈਸਾ ਨਹੀਂ ਸੀਗਾ ਜੀ। ਮੈਂ ਅੱਜ ਸ਼ਾਮ ਨੂੰ ਹੀ ਆਪਦੇ ਕਿਸੇ ਦੀ ਪੇਮੈਂਟ ਦੇਣੀ ਸੀ। ਮੈਂ ਕਿਹਾ ਚੱਲ ਮੈਂ ਆ ਕੇ ਸ਼ਾਮ ਨੂੰ ਦੇ ਦਿੰਦਾ ਜੀ। ਅਤੇ ਜਦੋਂ ਮੈਂ ਆਇਆ ਅਤੇ ਆ ਕੇ ਵੇਖਿਆ, ਗੱਲੇ ਜਮਾਂ ਸਾਰੇ ਖਾਲੀ ਸੀਗੇ ਜੀ ਅਤੇ 40 40 42,000 ਰੁਪਈਆ ਗੱਲੇ ਦੇ ਵਿੱਚ ਐਸਟੀਮੇਟ ਜਿਹੜਾ ਪਿਆ ਸੀ। ਬਾਕੀ ਖੁੱਲ੍ਹੇ ਪੈਸੇ ਸੀ, ਉਹ ਵੱਖਰੇ ਸੀਗੇ, 10-10 ਦੇ ਨੋਟ ਰੱਖੇ ਹੋਏ ਸੀ, ਉਹ ਦੇਣੇ ਸੀ ਕਿਸੇ ਨੂੰ। ਉਸ ਤੋਂ ਬਾਅਦ ਜਦੋਂ ਮੈਂ ਵੇਖਿਆ, 1 ਰੁਪਈਆ ਵੀ ਨਹੀਂ ਹੈ ਨਹੀਂ ਸੀ, ਗੱਲਾ ਜਮਾਂ ਖਾਲੀ ਸੀਗਾ ਜੀ। ਅਤੇ ਬਾਅਦ ਦੇ ਵਿੱਚ ਮੈਂ ਆਪਣੀ ਦੁਕਾਨ 'ਤੇ ਜਦੋਂ ਕੈਮਰੇ ਰਿਕਾਰਡਿੰਗ ਵੇਖੀ ਅਤੇ ਮੰਮਾ ਆਏ ਅਤੇ ਮੰਮਾ ਨੇ ਉਹਨੂੰ ਫੜਨ ਦੀ ਕੋਸ਼ਿਸ਼ ਵੀ ਕੀਤੀ, ਉੱਦਾਂ ਉੱਦਾਂ ਭੱਜ ਗਏ। ਬੂਹਾ ਉਹਨਾਂ ਨੇ ਪੂਰਾ ਪਲਾਸ ਨਾਲ ਚੰਗੀ ਤਰ੍ਹਾਂ ਤੋੜਿਆ ਜੀ। ਬਸ ਮੇਰੀ ਇਹੀ ਗੁਜ਼ਾਰਿਸ਼ ਹੈ ਜੀ, ਮੈਨੂੰ ਇਨਸਾਫ ਚਾਹੀਦਾ ਜੀ। ਬਸ ਵੱਧ ਤੋਂ ਵੱਧ ਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ।